ਆ ਵੀਰੇ ਇਹ।
ਡੀਲਰ ਰੇਟ ਦੇ ਵਿੱਚ ਤੁਹਾਨੂੰ ਆਹ ਕਾਰ ਮਿਲ ਜਾਣੀ ਆ।
ਹਾਂਜੀ,
ਜੇ ਕਿਸੇ ਨੇ ਲੈਣੀ ਆ, ਛੇਤੀ ਵਿਜ਼ਿਟ ਕਰ ਲਿਓ ਕਮਲ ਆਟੋ ਡੀਲਸ ਤੇ। ਕਿੰਨਾ ਰੇਟ ਹੈ?
ਨਾਨ ਐਕਸੀਡੈਂਟ ਗੱਡੀ ਆ, ਸਾਢੇ ਛੇ ਲੱਖ ਰੁਪਈਆ, ਥੋੜੀ ਜੀ ਕਮਿਸ਼ਨ ਲੈਣੀ ਮੈਂ।
ਹਾਂ ਹੈ ਸਾਢੇ ਛੇ ਲੱਖ ਰੁਪਈਆ ਦੇ ਵਿੱਚ ਵੈਨਿਊ ਮਾਡਲ ਦੋ ਹਜ਼ਾਰ ਉੱਨੀ, ਕਿਸੇ ਪਾਸੋਂ ਨਹੀਂ ਆ ਰੇਟ ਮਿਲਣਾ ਮਿੱਤਰੋ, ਜਲਦੀ ਵਿਜ਼ਿਟ ਕਰ ਲਿਓ।
ਦੋ ਹਜ਼ਾਰ ਉੱਨੀ ਮਾਡਲ, ਐਸ ਵੇਰੀਐਂਟ ਆ, ਪੈਟਰੋਲ। ਵੀਰੇ, ਇੱਕ ਹੋਰ ਕਸਟਮਰ ਦੀ ਕਾਰ, ਫੋਰਡ ਇਕੋ ਸਪੋਰਟ।
ਓਏ ਹੋਏ, ਅੱਜ ਅੱਜ ਤਾਂ ਮੈਨੂੰ ਲੱਗਦਾ ਮੈਨੂੰ ਟਾਈਟਲ ਇਹੀ ਲਾਉਣਾ ਪਊ, ਘਰੇਲੂ ਕਾਰਾਂ ਜੇ ਕਿਸੇ ਨੇ ਲੈਣੀਆਂ ਨੇ ਤਾਂ ਕਮਲ ਆਟੋ ਡੀਲਸ ਤੇ ਆ ਜਾਓ, ਔਰ ਇਹ ਘਰੇਲੂ ਕਾਰਾਂ ਮਿਲਣਗੀਆਂ, ਉਹ ਵੀ ਪੰਜਾਬ ਨੰਬਰ ਦੀਆਂ।
ਬਿਲਕੁਲ
ਅੱਜ ਤੁਹਾਨੂੰ ਆਪਾਂ ਸਾਰੀਆਂ ਦੀ ਬੌਂਡ ਚੁਕਾ ਦੇ ਬਈ, ਚੈੱਕ ਕਰ ਲਓ।
ਬਿਲਕੁਲ
ਸੀਲਿੰਗ ਇਹਦੀ ਵੀ ਬਈ ਹਨਾ ਓਕੇ ਰਿਪੋਰਟ ਪਈ ਆ, ਚੈੱਕ ਕਰ ਲਓ।
ਓਕੇ ਓਕੇ ਰਿਪੋਰਟ ਵੀਰੇ, ਸੀਲਿੰਗਾਂ ਸੂਲਿੰਗਾਂ ਸਭ ਓਕੇ।
ਹਾਂ
ਗੱਡੀਆਂ ਵਧੀਆ ਹੀ ਮਿਲਦੀਆਂ ਆਪਣੇ ਕੋਲ ਯਾਰ।
ਬਸ,
ਦੇਖ ਕੇ ਪਤਾ ਕੀ ਗੱਲ ਆ ਵੀਰੇ, ਆਪਾਂ ਕਰਦੇ ਹਾਂ ਸ਼ੌਂਕ ਨਾਲ ਕੰਮ, ਤੇ ਕੁਆਲਿਟੀ ਤਾਂ ਫਿਰ ਦੇਣੀ ਹੋਈ ਹੈ ਯਾਰ।
ਹਾਂਜੀ ਹਾਂ
ਵੀਰੇ, FORTUNER ਦੋ ਹਜ਼ਾਰ ਦਸ ਮਾਡਲ ਆ, ਫੋਰ ਬਾਈ ਫੋਰ ਮੈਨੂਅਲ ਆ।
ਹਾਂਜੀ ਹਾਂਜੀ ਹਾਂਜੀ
ਰੇਟ ਪੂਰੇ ਇੰਡੀਆ 'ਚ ਨਹੀਂ ਲੱਭਣਾ, ਬਹੁਤ ਛੋਟਾ ਰੇਟ ਆ ਗੱਡੀ ਦਾ, ਸਿਰਫ ਪੰਜ ਲੱਖ ਤੇ ਪੰਜਾਹ ਹਜ਼ਾਰ।
ਹਾਂ, ਸਾਢੇ ਨੌ ਲੱਖ ਰੁਪਈਆਂ ਦੇ ਵਿੱਚ ਤੇਰਾਂ ਮਾਡਲ FORTUNER ਬਾਈ।
ਵੀਰੇ, ਫਸਟ ਓਨਰ ਗੱਡੀ ਆ, ਰੇਟ ਤੇਈ ਲੱਖ ਪਚਾਨਵੇਂ ਹਜ਼ਾਰ
ਹੂੰ ਹੂੰ ਬਸ।
ਬਸ।
ਮਾਰਕੀਟ ਮੰਗਦੀ ਹੈਗੀ ਪੱਚੀ ਪੱਚੀ ਛੱਬੀ ਛੱਬੀ ਲੱਖ ਰੁਪਈਆ, ਅਠਾਈ ਲੱਖ ਰੁਪਈਆ ਹੀ ਮੰਗਦੀ ਆ।
ਅਠਾਈ ਲੱਖ ਰੁਪਈਆ, ਸਾਢੇ ਅਠਾਈ ਲੱਖ ਰੁਪਈਆ, ਆਪਣੇ ਕੋਲੇ ਇਹਦਾ ਵੀ ਰੇਟ ਘੱਟ ਆ, ਪਚਾਨਵੇਂ ਹਜ਼ਾਰ।
ਹਾਂ, ਪਰ ਸਾਡੇ ਲਵੇ ਹੈਗੀ ਹੈਗੀ ਤੇਈ ਲੱਖ ਪਚਾਨਵੇਂ ਹਜ਼ਾਰ ਰੁਪਈਆ ਦੀ ਕਾਰ ਹੈ ਇਹ, ਦੋ ਹਜ਼ਾਰ ਅੱਠ ਤੋਂ ਆਈ ਹੈ ਇਹ।
ਇਹ ਤਾਂ ਬਸ ਮਾੜਾ ਜਿਹਾ ਰੱਬ ਸਾਥ ਦਵੇ, FORTUNER ਤਾਂ ਪਹਿਲਾਂ ਲੈਣੀ ਆ।
ਹਾਂ, ਹਾਏ ਹਾਏ, ਆਹ ਤਾਂ ਗੱਲ ਬਣਦੀ ਆ ਹਨਾ। ਜੇ ਰੱਬ ਥੋੜੇ ਜਿਹੇ ਪੈਸੇ ਹੋਰ ਦੇ ਦੇ ਨਾ, ਮੈਂ FORTUNER ਲੈ ਲਾਂ। ਲੈ ਮਿੱਤਰੋ ਬਈ ਇਹ ਹੁੰਦਾ ਪਿਆਰ ਦੇਖੋ ਬਈ ਹਨਾ। ਤੇ ਬਾਈ ਨੇ ਆਪਣੇ ਨਾਮ ਦੇ ਨਾਲ ਆਪਣਾ ਨਾਮ ਵੀ ਐਡ ਕਰਿਆ ਬਾਈ ਵਿੱਚ ਹੈ। ਤੇ ਬਈ ਸਾਰੀਆਂ ਪਲੇਟਾਂ ਚੈੱਕ ਕਰ ਲਓ ਬਈ ਹਨਾ, ਕਮਲ ਆਟੋ ਡੀਲਸ ਤੇ My Ride Dhuri. ਇਹ ਪਿਆਰ ਬਈ ਐਂ ਬਰਕਰਾਰ ਰਵੇ ਬਈ ਹਨਾ, ਅਸੀਂ ਇਹੀ ਆਸ ਕਰਦੇ ਆਂਗੇ। ਤੇ ਹੁਣ ਗੱਲ ਕਰਾਂ ਬਈ ਗੱਡੀਆਂ ਦੀ, ਤੇ ਗੱਡੀਆਂ ਆਪਾਂ ਤੁਹਾਨੂੰ ਸ਼ੁਰੂ ਤੋਂ ਬਹੁਤ ਵਧੀਆ ਗੱਡੀਆਂ ਦੇ ਰਹੇ ਆਂਗੇ। ਤੇ ਜੇ ਕਿਸੇ ਨੇ ਹੁਣ ਚੰਗੀ ਕਾਰ ਲੈਣੀ ਆ, ਅੱਜ ਮੈਂ ਤੁਹਾਨੂੰ ਸੱਤ ਸੀਟਰ ਗੱਡੀਆਂ ਦਊਂਗਾ ਲਗਭਗ ਸਾਰੀਆਂ ਬਈ। FINANCE ਦੀ ਫੈਸਿਲਿਟੀ ਅਵੇਲੇਬਲ ਹੈਗੀ ਹੈ। ਤੇ ਕੋਈ ਵੀ ਗੱਡੀ ਲੈਣੀ ਹੈ ਅਗਰ ਤੁਹਾਨੂੰ ਬਈ ਦੋ ਤਿੰਨ ਲੱਖ ਤੋਂ ਲੈ ਕੇ ਪੱਚੀ ਤੀਹ ਪੰਜਾਹ ਲੱਖ ਤੱਕ ਦੀ ਤਾਂ ਤੁਹਾਨੂੰ ਸਾਰੀਆਂ ਆਪਾਂ ਇਸ ਬਲੌਗ ਦੇ ਵਿੱਚ ਦਵਾਂਗੇ। ਕਮਲ ਆਟੋ ਡੀਲਸ ਲੁਧਿਆਣਾ ਤੇ ਖੜੇ ਆ ਤੇ ਬਾਈ ਰਕੇਸ਼ ਜੀ ਆਪਣੇ ਨਾਲ ਨੇ, ਗੱਲਬਾਤ ਕਰਦੇ ਆ। ਸਤਿ ਸ਼੍ਰੀ ਅਕਾਲ ਵੀਰੇ, ਹੋਰ ਠੀਕ ਠਾਕ ਹੋ?
ਸਤਿ ਸ਼੍ਰੀ ਅਕਾਲ ਵੀਰੇ। ਹਾਂਜੀ ਹਾਂਜੀ ਵੀਰੇ, ਚੜ੍ਹਦੀ ਕਲਾ
ਸਭ ਤੋਂ ਪਹਿਲਾਂ ਤਾਂ ਜੀ ਧੰਨਵਾਦ ਤੁਹਾਡਾ ਹਨਾ। ਦੇਖੋ ਆਹ ਚੀਜ਼ ਬਾਰੇ ਪਿਆਰ ਹੈ ਹਨਾ, ਇਹ ਪਿਆਰ ਆ ਬਈ ਹੈ।
ਵੀਰੇ, ਪਿਆਰ ਆ ਯਾਰ, ਦੱਸ ਕਿਹੜੀ ਗੱਲ ਆ ਹੈ।
ਤੇ ਬਈ ਹੁਣ ਜਿਹੜੀਆਂ ਗੱਡੀਆਂ 'ਚ ਕਾਗਜ਼ ਪੱਤਰਾਂ ਸਾਨੂੰ ਪੁੱਛਣ ਦੀ ਲੋੜ ਨਹੀਂ, ਐਕਸੀਡੈਂਟਲ ਨਾਨ ਐਕਸੀਡੈਂਟਲ ਦੀ ਸਾਨੂੰ ਕੋਈ ਪੁੱਛਣ ਦੀ ਲੋੜ ਨਹੀਂ, ਕਿਉਂਕਿ ਇਹ ਚੀਜ਼ ਨਾ ਉਹਨੂੰ ਪੁੱਛੀ ਜਾਂਦੀ ਹੈਗੀ ਜਿਹੜੇ ਬੰਦੇ ਲਈ ਆਪਾਂ ਪਹਿਲੀ ਵਾਰ ਆਪਾਂ ਕੰਮ ਕਰਦੇ ਹਾਂ।
ਹਾਂਜੀ, ਬਿਲਕੁਲ ਬਿਲਕੁਲ ਬਿਲਕੁਲ,
ਸਾਡਾ ਹੈਗਾ ਬਈ ਹਨਾ ਸ਼ੁਰੂ ਤੋਂ ਹੀ ਕੰਮ ਆਪਾਂ ਬਾਈ ਉਹਨਾਂ ਨਾਲ ਇਕੱਠੇ ਕਰਦੇ ਹਾਂ।
ਹਾਂ
ਇਹ ਚੀਜ਼ ਤਾਂ ਬਾਈ ਬੇਚਿੰਤ ਹੋ ਕੇ ਆਓ ਤੁਸੀਂ। ਤੇ ਬਸ ਹੁਣ ਮੇਨ ਗੱਲ ਕਰੋ ਵਧੀਆ ਗੱਡੀ ਦੀ, ਤੁਹਾਨੂੰ ਵਧੀਆ ਗੱਡੀ ਹੀ ਦਵਾਂਗੇ। ਤੇ ਆਪਾਂ ਸਟਾਰਟ ਕਰੀਏ ਆਰਟੀਗਾ ਤੋਂ ਸਟਾਰਟ ਕਰਦੇ ਆ।
ਆਰਟੀਗਾ ਤੋਂ ਸ਼ੁਰੂ ਕਰਦੇ ਹਾਂ। ਹਾਂਜੀ
ਅਕਸਰ ਡਿਮਾਂਡ ਰਹਿੰਦੀ ਹੈ ਆਰਟੀਗਾ ਦੀ ਬਈ, ਹਨਾ? ਤੇ ਬਸ ਆ ਜਾਓ ਜੇ ਕਿਸੇ ਨੇ ਗੱਡੀ ਲੈਣੀ ਹੈ ਲੁਧਿਆਣੇ ਕਮਲ ਆਟੋ ਡੀਲਸ ਦੇ ਉੱਤੇ ਚੰਗੀ ਕਾਰ।
ਬਿਲਕੁਲ।
ਆਹ ਚੈੱਕ ਕਰੋ ਬਈ ਕਾਰ, ਡਾਰਕ ਗ੍ਰੇ ਕਲਰ ਦੀ ਕਾਰ ਹੈ।
ਹਾਂਜੀ ਹਾਂਜੀ, ਗ੍ਰੇ ਕਲਰ ਆ ਵੀਰੇ, ਬਿਲਕੁਲ ਬ੍ਰੈਂਡ ਨਿਊ ਕੰਡੀਸ਼ਨ ਦੀ ਕਾਰ ਆ।
ਔਰ ਹਾਂਜੀ
ਟਾਇਰ ਜਮਾ ਨਵੇਂ ਨੇ, ਠੀਕ ਆ।
ਹਾਂਜੀ
ਤਿੰਨ ਟਾਇਰ ਜਮਾ ਨਵੇਂ ਨੇ, ਇੱਕ ਪੁਰਾਣਾ ਉਹ ਆਪਾਂ ਨਵਾਂ ਲਵਾ ਦਾਂਗੇ, ਠੀਕ ਆ ਜੀ।
ਠੀਕ ਹੈ ਜੀ। ਹਾਂ ਹਾਂ ਓਕੇ।
ਫਸਟ ਓਨਰ ਕਾਰ ਆ, ਬਹੁਤ ਹੀ ਸਾਫ ਸੁਥਰੀ, ਨਜਾਇਜ਼ ਜੀ।
ਹਾਂ,
ਚੈੱਕ ਕਰੋ ਕੁਆਲਿਟੀ ਤੁਸੀਂ।
ਤੁਹਾਨੂੰ ਸਾਰੀਆਂ ਗੱਡੀਆਂ ਮੈਂ ਅੰਦਰੋਂ ਦਿਖਾਊਂਗਾ ਅੱਜ ਬਈ।
ਮੈਂ ਕਹਿੰਦਾ ਕੋਈ ਸੀਟ ਕਵਰ, ਕੋਈ ਮੈਟ, ਕੋਈ ਹੋਰ ਚੀਜ਼, ਕੋਈ ਵੀਲ ਕੱਪ ਨਹੀਂ ਲਾਉਣਾ, ਠੀਕ ਆ।
ਹਾਂਜੀ ਹਾਂਜੀ ਹਾਂ
ਕੋਈ ਕੰਮ ਮਤਲਬ ਕਿ ਕਰਾਉਣ ਵਾਲਾ ਛੱਡਦੇ ਹੀ ਨਹੀਂ ਯਾਰ ਅਸੀਂ ਗੱਡੀ 'ਚ।
ਠੀਕ ਹੈ। ਵੀ ਮਤਲਬ ਵੀ ਜਿਹੜੇ ਆਪਣੇ ਭਰਾ ਨੇ ਬਈ, ਇਹਨਾਂ ਨੂੰ ਲੋੜ ਹੀ ਨਾ ਪਵੇ ਵੀ ਕੋਈ ਕੰਮ ਕਰਾਉਣ ਦੀ।
ਹਾਂ ਬਿਲਕੁਲ।
ਅੱਛਾ, ਮਾਡਲ ਸੀ ਦੋ ਹਜ਼ਾਰ
ਦੋ ਹਜ਼ਾਰ ਉੱਨੀ ਮਾਡਲ ਆ ਵੀਰੇ ਇਹ ਵੀਰੇ, ਡੀਜ਼ਲ ਆ।
ਉੱਨੀ ਮਾਡਲ। ਇਹ ਪੈਟਰੋਲ ਹੈ? ਅੱਛਾ, ਡੀਜ਼ਲ ਹੈ। ਇਹ ਇੰਜਨ ਬੜਾ ਛੋਟਾ ਨਹੀਂ ਹੈਗਾ।
ਹਾਂਜੀ, ਇਹ ਵੀਰੇ ਬਸ ਇਹੀ ਆਉਂਦਾ ਸੀਗਾ ਇਹਦੇ 'ਚ।
ਠੀਕ ਹੈ। ਅੱਛਾ, ਤਾਂ ਹੀ ਉਹ ਐਵਰੇਜ ਵੱਧ ਦਿੰਦੀ ਹੈ ਇਹ, ਹਾਈਬ੍ਰਿਡ ਹੈ ਇਹ।
ਹਾਂਜੀ ਹਾਂਜੀ ਬਿਲਕੁਲ, ਹਾਈਬ੍ਰਿਡ ਇੰਜਨ ਆ ਵੀਰੇ, ਸਮਾਰਟ ਹਾਈਬ੍ਰਿਡ।
ਠੀਕ ਹੈ ਜੀ।
ਇਹ ਟੈਕਨੋਲੋਜੀ ਜਿਹੜੀ ਆ ਐਵਰੇਜ ਵੱਧ ਦੇਣ, ਦੋ ਤਿੰਨ ਕਿਲੋਮੀਟਰ ਦਾ ਐਵਰੇਜ ਦਾ ਫਰਕ ਪੈਂਦਾ ਪੁਰਾਣੀ ਆਰਟੀਗਾ ਤੇ ਨਵੀਂ ਆਰਟੀਗਾ ਦਾ।
ਹਾਂ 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 ਪੈਂਦਾ ਹੈ। ਪੁਰਾਣੀ ਦਿੰਦੀ ਸੀ ਬਾਈ ਤੇਈ ਚੌਵੀ ਦੇ ਗੇੜ, ਇਹ ਸਤਾਈ ਅਠਾਈ ਦੀ ਦੇ ਦਿੰਦੀ।
ਹਾਂ, ਇਹ ਵੱਧ ਦੇ ਦਿੰਦੀ ਆ ਵੀਰੇ, ਇਹ ਛੱਬੀ ਸਤਾਈ ਦੀ ਕਰ ਦਿੰਦੀ ਆ।
ਲੈ ਬਾਈ ਮਿੱਤਰੋ, ਡੀਜ਼ਲ ਇੰਜਨ ਦੀ ਕਾਰ ਆ ਅਰਟੀਗਾ ਡੀਜ਼ਲ ਦੀ। ਜੇ ਹੁਣ ਕਿਸੇ ਨੇ ਇਹ ਕਾਰ ਲੈਣੀ ਆ ਤਾਂ ਬਾਈ ਵਿਜ਼ਿਟ ਕਰ ਲਿਓ ਕਮਲ ਆਟੋ ਡੀਲਸ ਤੇ।
ਹਾਂਜੀ, ਦੋ ਹਜ਼ਾਰ ਉੱਨੀ ਮਾਡਲ ਆ ਵੀਰੇ, ਫਸਟ ਓਨਰ ਆ, ਰੇਟ ਸਾਢੇ ਨੌ ਲੱਖ ਰੁਪਈਆ ਵੀਰੇ ਇਹਦਾ ਰੇਟ ਰੱਖਿਆ।
ਅੱਛਾ, ਮਾਡਲ ਉੱਨੀ, ਹਾਂਜੀ, ਆਸਕਿੰਗ ਰੇਟ ਹੈ।
ਹਾਂਜੀ, ਸਾਰੀ ਓਰੀਜਨਲ ਪੇਂਟ ਦੀ ਕਾਰ ਆ।
ਲੈ, ਸਾਰੀ ਓਰੀਜਨਲ ਪੇਂਟ ਦੀ ਕਾਰ, ਸਾਢੇ ਨੌ ਲੱਖ ਰੁਪਈਆ। ਬਾਕੀ ਆ ਜਾਓ। ਜੇ ਹੁਣ ਬਾਈ ਹੋਰੀ ਸਾਨੂੰ ਪਿਆਰ ਕਰਦੇ ਨੇ, ਤੁਹਾਨੂੰ ਵੀ ਪਿਆਰ ਕਰਦੇ ਨੇ, ਮੌਕੇ ਤੇ ਪਿਆਰ ਨਾਲ ਜੋੜ ਵੀ ਮਾਨਤਾਨ ਹੋ ਗਿਆ ਤੁਹਾਡਾ, ਹੋ ਜਾਊਗਾ ਬਾਈ, ਹਨਾ?
ਹੋ ਜੂਗਾ ਕੋਈ ਨਹੀਂ ਵੀਰੇ।
ਤੇ ਹੁਣ ਆ ਆ ਗਈ ਆਪਣੇ ਲਈ।
ਉਹ ਸੱਠ ਹਜ਼ਾਰ ਹੀ ਚੱਲੀ ਆ ਗੱਡੀ ਸਾਰੀ, ਇਹ ਵੀ ਸੱਠ ਹੀ ਚੱਲੀ ਆ।
ਠੀਕ ਹੈ, ਇਹ ਵੈਨਿਊ। ਅੱਛਾ, ਵੈਨਿਊ ਆ ਗਈ ਸੱਠ।
ਵੈਨਿਊ ਆ ਗਈ। ਇਹ ਉੱਚੀਆਂ ਗੱਡੀਆਂ ਲਿਆਏ ਅੱਜ ਆਪਾਂ ਸਾਰੀਆਂ ਇੱਥੇ।
ਠੀਕ ਹੈ ਜੀ। ਇਹ ਹੈਗੀ ਫਾਈਵ ਸੀਟਰ।
ਇਹ ਹੈਗੀ ਆਪਣੀ, ਹਾਂਜੀ, ਪੰਜ ਸੀਟਰ ਆ, ਦੋ ਹਜ਼ਾਰ ਉੱਨੀ ਮਾਡਲ ਆ, ਫਸਟ ਸੈਕਿੰਡ ਓਨਰ ਕਾਰ ਆ ਵੀਰੇ।
ਹਾਂਜੀ ਹੂੰ ਹੂੰ
ਲੋਕਲ ਜਿੰਨੀਆਂ ਕਾਰਾਂ ਆਪਾਂ ਦਿਖਾਵਾਂਗੇ ਤਕਰੀਬਨ ਸਾਰੀਆਂ ਪੰਜਾਬ ਨੰਬਰ ਹੋਣਗੀਆਂ, ਜੇ ਕੋਈ ਬਾਹਰ ਦਾ ਹੋਇਆ ਤਾਂ ਦੱਸ ਦਾਂਗੇ, ਵੈਸੇ ਸਾਰੀਆਂ ਪੰਜਾਬ ਨੰਬਰ ਹੀ ਨੇ।
ਠੀਕ ਹੈ ਜੀ। ਹਾਂ ਹਾਂ ਠੀਕ ਹੈ ਜੀ।
ਇਹ ਵੀਰੇ ਗੱਡੀ ਹੈਗੀ ਆਪਣੀ ਦੋ ਹਜ਼ਾਰ ਉੱਨੀ ਮਾਡਲ, ਸੱਠ ਹਜ਼ਾਰ ਚੱਲੀ ਆ ਕਾਰ, ਜੈਨੂਇਨ ਕੰਪਨੀ ਰਿਕਾਰਡ ਤੇ, ਪੈਟਰੋਲ ਕਾਰ ਆ।
ਠੀਕ ਹੈ। ਹਾਂ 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 ਪੈਟਰੋਲ ਦੀ।
ਹਾਂਜੀ, ਐਸ ਵੇਰੀਐਂਟ ਆ, ਧਮਾਕੇ ਵਾਲਾ ਹੀ ਰੇਟ ਆ, ਠੀਕ ਆ, ਬਸ ਯੈਸ ਨੋ ਵਾਲਾ ਹੀ ਆ, ਇੰਨੀ ਸਸਤੀ ਨਹੀਂ ਮਿਲਦੀ ਹੈਗੀ, ਡੀਲਰ ਰੇਟ ਵਾਲੀ ਕਾਰ ਆ ਵੀਰੇ ਇਹ।
ਹਾਂ ਹਾਂ ਅੱਛਾ, ਠੀਕ ਹੈ। ਲਓ ਵੀ, ਡੀਲਰ ਰੇਟ ਦੇ ਵਿੱਚ ਤੁਹਾਨੂੰ ਆਹ ਕਾਰ ਮਿਲ ਜਾਣੀ ਆ।
ਹਾਂਜੀ,
ਜੇ ਕਿਸੇ ਨੇ ਲੈਣੀ ਆ, ਛੇਤੀ ਵਿਜ਼ਿਟ ਕਰ ਲਿਓ ਕਮਲ ਆਟੋ ਡੀਲਸ ਤੇ। ਕਿੰਨਾ ਰੇਟ ਹੈ?
ਨਾਨ ਐਕਸੀਡੈਂਟ ਗੱਡੀ ਆ, ਸਾਢੇ ਛੇ ਲੱਖ ਰੁਪਈਆ, ਥੋੜੀ ਜੀ ਕਮਿਸ਼ਨ ਲੈਣੀ ਮੈਂ।
ਹਾਂ ਹੈ ਸਾਢੇ ਛੇ ਲੱਖ ਰੁਪਈਆ ਦੇ ਵਿੱਚ ਵੈਨਿਊ ਮਾਡਲ ਦੋ ਹਜ਼ਾਰ ਉੱਨੀ, ਕਿਸੇ ਪਾਸੋਂ ਨਹੀਂ ਆ ਰੇਟ ਮਿਲਣਾ ਮਿੱਤਰੋ, ਜਲਦੀ ਵਿਜ਼ਿਟ ਕਰ ਲਿਓ।
ਦੋ ਹਜ਼ਾਰ ਉੱਨੀ ਮਾਡਲ, ਐਸ ਵੇਰੀਐਂਟ ਆ, ਪੈਟਰੋਲ।
ਹੁਣ ਤੁਹਾਨੂੰ ਆਪਾਂ ਬੋਨਟ ਖੋਲ ਕੇ ਦਿਖਾ ਦਈਏ ਇਹਦਾ।
ਹਾਂਜੀ ਹਾਂਜੀ ਬਿਲਕੁਲ ਵੀਰੇ,
ਲੈ ਬਾਈ, ਹਨਾ, ਕਿਉਂਕਿ ਅੱਜ ਆਪਣੇ ਲਈ ਕਾਰਾਂ ਥੋੜੀਆਂ ਨੇ, ਜਦੋਂ ਕਈ ਵਾਰ ਜ਼ਿਆਦਾ ਹੁੰਦੀਆਂ ਨੇ ਬਈ ਉਹ ਥੋੜਾ ਔਖਾ ਹੋ ਜਾਂਦਾ ਨਾ, ਵੀਡੀਓ ਵਾਹਵਾ ਲੰਬੀ ਹੋ ਜਾਂਦੀ ਆ।
ਹਾਂ ਬਿਲਕੁਲ। ਇਹ ਵੀਰੇ ਕਸਟਮਰ ਦੀ ਕਾਰ ਆ, ਕੋਈ ਧਵਾਈ ਨਹੀਂ, ਕੋਈ ਵਾਸ਼ ਨਹੀਂ ਕੀਤੀ।
ਘਰੇਲੂ ਕਾਰ ਹੈ।
ਹਾਂ, ਘਰੇਲੂ ਕਾਰ ਆ, ਡੀਲਰ ਰੇਟ ਤੇ ਤਾਂ ਹੀ ਆ ਇਹ ਵੀ, ਬਸ ਚੱਕ ਲਓ ਬਸ।
ਲਾ ਬਈ, ਚੱਕ ਲਓ ਮਿੱਤਰੋ। ਵਾਹ ਜੀ, ਬਹੁਤ ਸੋਹਣੀ ਕਾਰ ਆ ਬਾਈ, ਪੈਟਰੋਲ ਦੀ।
ਸਾਰੀ ਓਰੀਜਨਲ ਦੀ ਗਾਰੰਟੀ ਆ, ਨਾਨ ਐਕਸੀਡੈਂਟ ਦੀ ਗਾਰੰਟੀ ਆ।
ਠੀਕ ਹੈ ਜੀ। ਪੈਟਰੋਲ ਪੈਟਰੋਲ ਦੇ ਵਿੱਚ ਵੈਨਿਊ ਕਾਰ ਬਈ, ਆਹ ਕਾਰ ਲੈ ਜਾਓ ਜੇ ਕਿਸੇ ਨੇ ਲੈਣੀ ਆ।
ਹਾਂਜੀ, ਪੈਟਰੋਲ ਕਾਰ,
ਰੇਟ ਮੈਂ ਆਪ ਹੈਰਾਨ ਆ ਯਾਰ ਬਾਈ, ਲੋਕਲ ਨੰਬਰ ਦੀ ਕਾਰ ਨਾਲ, ਹਨਾ?
ਲੋਕਲ ਨੰਬਰ, ਪੀ ਬੀ ਦਸ ਹੀ ਹੈ ਇਹਦਾ, ਪੀ ਬੀ ਇਕਾਨਵੇਂ, ਹਾਂ ਇਕਾਨਵੇਂ ਲੁਧਿਆਣੇ ਦਾ ਹੀ ਆ।
ਪੀ ਵੀ ਦਸ ਲੁਧਿਆਣੇ ਦਾ ਚੈੱਕ, ਇਕਾਨਵੇਂ ਲੁਧਿਆਣੀ ਹੈ। ਹਾਂ, ਆਹ ਲੈ ਜਾਓ ਜੇ ਕਿਸੇ ਨੇ ਲੈਣੀ ਹੈ, FINANCE ਮਿਲ ਲੱਗਦਾ ਤੇ ਪੂਰਾ ਵੀ ਹੋ ਸਕਦਾ।
ਸਾਰਾ ਕਰਾ ਦੂੰਗਾ।
ਲੈ ਵੀ ਨੜਿਨਵੇਂ ਪਰਸੈਂਟ ਤੱਕ FINANCE ਤੁਹਾਡਾ ਅਸੀਂ ਕਰਾ ਦਾਂਗੇ ਬਾਈ। ਬਾਕੀ ਮੌਕੇ ਤੇ ਜੋ ਤੁਹਾਡਾ ਸਿਬਲ ਹੋਇਆ ਬਾਈ ਹਨਾ, ਕਿੱਦਾਂ ਹੋ ਜਾਊਗਾ ਬਾਈ।
ਹਾਂਜੀ ਲਓ ਵੀਰੇ, ਇੱਕ ਹੋਰ ਕਸਟਮਰ ਦੀ ਕਾਰ ਫੋਰਡ ਇਕੋ ਸਪੋਰਟ।
ਤੇ ਆਹ ਆ ਗਈ ਆਪਣੇ ਲਈ ਬਾਈ। ਓਏ ਹੋਏ, ਅੱਜ ਅੱਜ ਤਾਂ ਮੈਨੂੰ ਲੱਗਦਾ ਮੈਨੂੰ ਟਾਈਟਲ ਇਹੀ ਲਾਉਣਾ ਪਊ, ਘਰੇਲੂ ਕਾਰਾਂ ਜੇ ਕਿਸੇ ਨੇ ਲੈਣੀਆਂ ਨੇ ਤਾਂ Kamal Auto Deals ਤੇ ਆ ਜਾਓ, ਔਰ ਇਹ ਘਰੇਲੂ ਕਾਰਾਂ ਮਿਲਣਗੀਆਂ, ਉਹ ਵੀ ਪੰਜਾਬ ਨੰਬਰ ਦੀਆਂ।
ਬਿਲਕੁਲ ਪੰਜਾਬ ਨੰਬਰ, ਲੋਕਲ ਲੁਧਿਆਣੇ ਦਾ ਨੰਬਰ ਆ, ਪੀ ਵੀ ਦਸ ਚ ਆ ਇਹ।
ਹਾਂਜੀ
ਦੋ ਹਜ਼ਾਰ ਤੇਰਾਂ ਮਾਡਲ ਆ ਵੀਰੇ, ਚੌਦਾਂ ਦੀ ਰਜਿਸਟ੍ਰੇਸ਼ਨ ਆ।
ਹਾਂ,
ਮੈਂ ਕਹਿੰਦਾ ਕਾਰ ਮੇਰੀ ਫੇਵਰੇਟ ਬਣ ਗਈ ਯਾਰ ਇਹ ਜਦੋਂ ਦੀ ਆਈ ਮੇਰੇ ਕੋਲੇ।
ਵਧੀਆ ਕਾਰ ਆ ਬਈ ਇਹ।
ਬੜੀ ਵਧੀਆ ਕਾਰ ਆ, ਪੂਰੀ ਸਾਫ ਸੁਥਰੀ ਆ, ਬਿਲਕੁਲ ਟੌਪ ਵਾਲਾ ਮਾਡਲ ਆ, ਛੇ ਏਅਰ ਬੈਗ ਨੇ ਇਹਦੇ।
ਹਾਂਜੀ ਹਾਂਜੀ। ਅੱਛਾ ਅੱਛਾ, ਘੱਟ ਪੈਸਿਆਂ ਦੇ ਵਿੱਚ ਛੇ ਏਅਰਬੈਗ ਵਾਲੀ ਕਾਰ।
ਹਾਂਜੀ, ਛੇ ਏਅਰ ਬੈਗ, ਬਹੁਤ ਛੋਟੇ ਜਿਹੇ ਰੇਟ 'ਚ।
ਹਾਂਜੀ।
ਰੇਟ ਵੀ ਦੱਸਦੇ ਆ ਤੁਹਾਨੂੰ।
ਅੱਛਾ, ਪੁਸ਼ ਟੂ ਸਟਾਰਟ ਹੈ।
ਪੁਸ਼ ਬਟਨ, ਉਹਨੇ ਚਾਬੀਆਂ, ਅਲਾਏ ਵੀਲ, ਟਾਇਰਾਂ ਦੀ ਕੰਡੀਸ਼ਨ ਠੀਕ ਵਧੀਆ।
ਹਾਂ ਹਾਂ ਹਾਂ, ਠੀਕ ਹੈ ਠੀਕ ਹੈ। ਹੂੰ ਹੂੰ ਹੂੰ।
ਕਸਟਮਰ ਦੀ ਕਾਰ ਆ ਵੀਰੇ, ਥੋੜੀ ਜਿਹੀ ਕਮਿਸ਼ਨ, ਤਿੰਨ ਲੱਖ ਸੱਠ ਹਜ਼ਾਰ ਰੁਪਏ ਦੀ ਗੱਡੀ।
ਹਾਂਜੀ, ਤਿੰਨ ਸੱਠ ਦੇ ਵਿੱਚ, ਮਾਡਲ ਦੋ ਹਜ਼ਾਰ।
ਹਾਂਜੀ, ਟੌਪ ਐਂਡ ਵੇਰੀਐਂਟ। ਇਹ ਹੈਗੀ ਦੋ ਹਜ਼ਾਰ ਤੇਰਾਂ ਮਾਡਲ, ਚੌਦਾਂ ਰਜਿਸਟਰਡ, ਟਾਈਟੇਨੀਅਮ ਪਲੱਸ ਆ ਇਹ।
ਆ ਜਾਓ ਫਿਰ ਬਈ ਜੇ ਕਿਸੇ ਨੇ। ਆਹਾ ਹਾ ਹਾ ਬਈ, ਇਹਨੂੰ ਭਜਾਓ ਜਿੰਨਾ ਭਜਾਇਆ ਜਾਂਦਾ ਤੁਹਾਡੇ ਤੋਂ।
ਲਓ ਜੀ,
ਬਹੁਤ ਜ਼ਿਆਦਾ ਪਿਕਅਪ ਹੈ, ਨਾ ਤਾਂ ਡੋਲਦੀ ਹੈ ਤੇ ਨਾ ਕੁਛ ਇਹ ਬੋਲਦੀ ਹੈ।
ਬੋਲਦੀ ਐ ਕੋਈ।
ਇਹ ਤੁਹਾਡੇ 'ਚ ਦਮ ਚਾਹੀਦਾ ਹੈ ਕਿੰਨੀ ਕੁ ਭਜਾਉਣੀ ਆ ਬਈ।
ਬਿਲਕੁਲ ਜੀ।
ਤੇ
ਇਹ ਹੈਗੀ ਆ ਵੀਰੇ ਆਪਣੀ ਦੋ ਹਜ਼ਾਰ ਚੌਦਾਂ ਮਾਡਲ ਆ, ਦਸੰਬਰ ਮਹੀਨੇ ਦੀ, ਸੈਕਿੰਡ ਓਨਰ ਕਾਰ ਆ।
ਹਾਂ ਠੀਕ ਹੈ।
ਨੰਬਰ ਬੜਾ ਸੋਹਣਾ ਗੱਡੀ ਦਾ, ਜੋਟਿਆਂ ਵਾਲਾ ਨੰਬਰ ਆ।
ਹੂੰ,
ਇੰਟੀਰੀਅਰ ਚੈੱਕ ਕਰਾ ਦਿਓ, ਨੀਟ ਐਂਡ ਕਲੀਨ ਆ ਕੰਡੀਸ਼ਨ। ਡਬਲਯੂ ਅੱਠ ਵੇਰੀਐਂਟ ਆ ਇਹ, ਟੌਪ ਵਾਲਾ।
ਆ ਜਾਓ ਫਿਰ। ਹਾਂਜੀ ਹਾਂ, ਲੈ ਵੀ ਟੌਪ ਵਾਲਾ ਜਿਹੜਾ ਉਸ ਟਾਈਮ ਦਾ ਟੌਪ ਦਾ ਸੀਗਾ, ਡਬਲਯੂ ਅੱਠ ਸੀ ਬਈ।
ਹਾਂਜੀ, ਡਬਲਯੂ ਅੱਠ
ਇੰਟੀਰੀਅਰ ਬਹੁਤ ਸੋਹਣਾ ਕਾਰ ਦਾ ਬਈ। ਮੇਰੀ ਇਹ ਵਨ ਆਫ ਫੇਵਰੇਟ ਕਾਰ ਰਹਿ ਚੁੱਕੀ ਹੈ ਕਿਸੇ ਟਾਈਮ ਦੀ ਬਈ ਇਹ।
ਬਿਲਕੁਲ
ਪਹਿਲਾਂ ਮੈਨੂੰ ਆਏ ਸੀ ਬਈ ਇਹ ਲੈ ਲਈਏ, ਪਰ ਉਸ ਤੋਂ ਬਾਅਦ ਫਿਰ ਹੁਣ ਚੇਂਜ ਹੋਈ ਜਾਂਦੀ ਹੈਗੀ।
ਵੀਰੇ, ਫਿਰ ਅਪਗ੍ਰੇਡ ਹੋ ਜਾਂਦਾ ਨਾ ਬੰਦਾ ਜਿਵੇਂ ਜਿਵੇਂ ਲਈ ਜਾਂਦੇ ਆ ਗੱਡੀਆਂ।
ਹਾਂ ਵੀ ਮਤਲਬ ਵੀ ਮੈਨੂੰ ਬਹੁਤ ਉਦੋਂ ਬਹੁਤ ਵਧੀਆ ਲੱਗਦੀ ਸੀ ਕਾਰ, ਮੈਂ ਰੱਖੀ ਆ ਥੋੜਾ ਟਾਈਮ ਹੀ, ਬਹੁਤ ਵਧੀਆ ਕਾਰ ਆ ਚਲਾਵੇ ਦੀ।
ਹਾਂ ਨਹੀਂ, ਗੱਡੀ ਹੈ ਹੀ ਵਧੀਆ ਵੀਰੇ। ਦੇਖੋ, ਸਾਰੀ ਓਰੀਜਨਲ ਕਾਰ ਆ, ਸੀਲਡ ਆ, ਨਾਨ ਐਕਸੀਡੈਂਟ।
ਹਾਂਜੀ ਹਾਂ। ਹੂੰ ਆਹ ਦੇਖੋ, ਸਾਡਾ ਉਹੀ ਜੇ ਮੈਂ ਤੁਹਾਨੂੰ ਕਹਿਣਾ ਨੇ ਵੀ ਸਾਡਾ ਇੱਕੋ ਹੀ ਮਕਸਦ ਆ ਬਈ ਅਸੀਂ ਤੁਹਾਨੂੰ ਜੋ ਕਾਰ ਦਈਏ ਨਾਨ ਐਕਸੀਡੈਂਟਲ ਹੋਵੇ, ਵਧੀਆ ਇੰਜਨ ਗੇਅਰ ਦੀ ਹੋਵੇ। ਆਹ ਚੈੱਕ ਕਰ ਲਓ, ਆਹ ਸੀਲਿੰਗ ਸੂਲਿੰਗ ਬਈ ਬਹੁਤ ਵਧੀਆ ਪਈ ਆ, ਐਜ਼ ਜਿਵੇਂ ਮਤਲਬ ਵੀ ਕੰਪਨੀ ਚੋਂ ਆਉਂਦੀ ਆ।
ਹਾਂ,
ਉਧਰਲੀ ਵੀ ਦਿਖਾ ਦੂਗਾ ਬਈ ਮੇਰਾ ਬਾਈ ਰਾਹੁਲ ਨਾ, ਚੈੱਕ ਕਰੋ।
ਆ ਵੀ ਦਿਖਾ ਦਿਓ, ਉਵੇਂ ਪੂਰੀ ਐ ਕੰਪਨੀ ਦੀ ਜੋ ਵੀ ਹੁੰਦੀ ਆ।
ਆ ਆ ਆ ਚੈੱਕ ਕਰੋ, ਸਾਰਾ ਕੁਝ ਬਈ ਬਹੁਤ ਵਧੀਆ ਪਿਆ ਯਾਰ, ਤੁਹਾਨੂੰ ਮਤਲਬ ਕੋਈ ਲਾਂਭਾ ਨਹੀਂ ਆਉਂਦਾ ਇਸ ਕਾਰ ਬਾਜ਼ਾਰ ਤੇ ਆ ਕੇ।
ਹਾਂ, ਬੋਨਟ ਦੀ ਸੀਲ ਉਵੇਂ ਪ੍ਰੋਪਰ ਲੱਗੀ। ਹਾਂ
ਬਾਕੀ ਬਹੁਤ ਭਾਈ ਜਿਹੜੇ ਕਾਰਾਂ ਲੈ ਕੇ ਗਏ ਨੇ ਉਹਨਾਂ ਨੂੰ ਤਾਂ ਪਤਾ ਹੀ ਆ ਬਈ ਹਨਾ। ਤੇ ਮੈਨੂੰ ਆਪ ਵੀਰੇ ਖੁਦ ਪਰਸਨਲੀ ਕਾਲ ਵੀ ਕਰਦੇ ਨੇ ਬਈ ਹਨਾ, ਯਾਰ ਬਾਈ ਕਮਲ ਬਾਈ ਦੀ ਨਾ ਹੋਰ ਗੱਲਾਂ ਦੀ ਗੱਲਾਂ ਵੀ ਹਨਾ ਬਾਈ, ਨੇਚਰ ਪੱਖੋਂ ਬਹੁਤ ਵਧੀਆ ਬਾਈ ਹਨਾ।
ਜੀ ਜੀ
ਤੇ ਬਾਈ ਆਹ ਚੈੱਕ ਕਰ ਲਓ ਕਾਰ, ਮਾਡਲ ਦੋ ਹਜ਼ਾਰ ਚੌਦਾਂ ਮਾਡਲ।
ਦੋ ਹਜ਼ਾਰ ਚੌਦਾਂ ਮਾਡਲ ਆ ਵੀਰੇ, ਦਸੰਬਰ ਮਹੀਨੇ ਦੀ, W ਅੱਠ X U V ਪੰਜ ਸੌ।
ਹਾਂਜੀ ਠੀਕ ਹੈ,
ਰੇਟ ਇਹਦਾ ਰਹੂਗਾ ਵੀਰੇ ਪੰਜ ਲੱਖ ਤੇ ਪੰਜਾਹ ਹਜ਼ਾਰ।
ਪੰਜ ਲੱਖ ਪੰਜਾਹ ਹਜ਼ਾਰ। ਇਹ ਆਪਣੀ ਕਾਰ ਤੁਹਾਡੀ?
ਹਾਂਜੀ, ਇਹ ਇਹ ਵੀ ਕਸਟਮਰ ਦੀ, ਇਹ ਵੀ ਕਸਟਮਰ ਦੀ ਹੈ।
ਅੱਛਾ, ਇਹ ਵੀ ਕਸਟਮਰ ਦੀ, ਇਹ ਵੀ ਕਸਟਮਰ ਦੀ ਆ। ਇਹ
ਇਹ ਸਾਰੀਆਂ ਅੱਜ ਘਰੇਲੂ ਕਾਰਾਂ ਹੀ ਦਿਖਾਉਣੀਆਂ ਆਪਾਂ।
ਅੱਜ ਆ ਲਓ ਬਈ, ਘਰੇਲੂ ਕਾਰਾਂ ਬਕਿਆਊ ਨੇ ਬਈ ਅੱਜ। ਜੇ ਕਿਸੇ ਨੇ ਕਾਰਾਂ ਲੈਣੀਆਂ ਨੇ ਤਾਂ ਇਹ ਕਾਰਾਂ ਲਿਜਾ ਸਕਦੇ ਆਂਗੇ।
ਲਓ, ਇਹ ਆ ਗਈ ਵੀਰੇ ਬਰਨਾਲਾ ਨੰਬਰ ਦੀ ਪੀ ਵੀ ਉੱਨੀ, ਸੈਕੰਡ ਓਨਰ ਗੱਡੀ ਆ ਜੀ, ਡਬਲਯੂ ਸਿਕਸ।
ਉੱਨੀ। ਹਾਂਜੀ ਹਾਂਜੀ
ਇੰਟੀਰੀਅਰ ਚੈੱਕ ਕਰਾ ਦਿਓ, ਬੜਾ ਹੀ ਨੀਟ ਐਂਡ ਕਲੀਨ ਆ, ਟਾਇਰ ਸੌ ਪਰਸੈਂਟ ਨੇ, ਜਮਾਂ ਹੀ ਨਵੇਂ।
ਹਾਂਜੀ ਹਾਂਜੀ ਨਵੀਂ ਪਾਏ ਨੇ, ਜਮੀ ਨਵੇਂ ਟਾਇਰ ਨੇ।
ਹਾਂਜੀ
ਲਓ ਜੀ, ਲੈ ਵੀ ਨਵੇਂ ਟਾਇਰ ਤੇ ਇਹਦਾ ਸੌਦਾ ਕਰ ਲਿਓ ਬਈ ਮਿੱਤਰੋ ਆ ਕੇ, ਬਿਨਾਂ ਟਰਾਈ ਲਏ ਸੌਦਾ ਤੁਹਾਡਾ ਹੋ ਜਾਊਗਾ ਖੜੇ ਪੈਰ।
ਬਿਲਕੁਲ, ਵਧੀਆ ਗੱਡੀ ਆ ਵੀਰੇ।
ਹਾਂ
ਤੇ ਰੇਟ ਦੀ ਦੱਸੀਏ ਇਹਦਾ, ਇਹਦੇ ਵੀ ਖੋਲ ਦੇ ਅੱਜ ਬੋਨਟ, ਇਹਦਾ ਵੀ ਖੋਲ ਦੇ।
ਹਾਂਜੀ, ਲਓ ਜੀ ਬਈ ਚੈੱਕ ਕਰ ਲਓ। ਅੱਜ ਤੁਹਾਨੂੰ ਆਪਾਂ ਸਾਰੀਆਂ ਦੀ ਬੌਂਡ ਚਕਾ ਦੇ ਬਈ, ਚੈੱਕ ਕਰ ਲਓ।
ਬਿਲਕੁਲ
ਸੀਲਿੰਗ ਇਹਦੀ ਵੀ ਬਈ ਹਨਾ ਓਕੇ ਰਿਪੋਰਟ ਬਈ ਆ, ਚੈੱਕ ਕਰ ਲਓ।
ਓਕੇ ਓਕੇ ਰਿਪੋਰਟ ਵੀਰੇ, ਸੀਲਿੰਗਾਂ ਸੂਲਿੰਗਾਂ ਸਭ ਓਕੇ।
ਹਾਂ
ਗੱਡੀਆਂ ਵਧੀਆ ਹੀ ਮਿਲਦੀਆਂ ਆਪਣੇ ਕੋਲ ਯਾਰ।
ਬਸ,
ਦੇਖ ਕੇ ਪਤਾ ਕੀ ਗੱਲ ਆ ਵੀਰੇ, ਆਪਾਂ ਕਰਦੇ ਹਾਂ ਸ਼ੌਂਕ ਨਾਲ ਕੰਮ, ਤੇ ਕੁਆਲਿਟੀ ਤਾਂ ਫਿਰ ਦੇਣੀ ਹੋਈ ਹੈ ਯਾਰ, ਠੀਕ ਨਹੀਂ।
ਹਾਂਜੀ ਹਾਂ ਠੀਕ ਹੈ ਵੀਰੇ।
ਇਹ ਮਾਡਲ ਦੋ ਹਜ਼ਾਰ ਪੰਦਰਾਂ, ਇਹ ਵੀ ਸੈਕਿੰਡ ਓਨਰ ਆ, ਪੀ ਵੀ ਉੱਨੀ ਨੰਬਰ ਆ, ਤੇ ਗੱਡੀ ਦਾ ਰੇਟ ਵੀਰੇ ਹੈਗਾ ਪੰਜ ਲੱਖ ਪਚਾਸੀ ਹਜ਼ਾਰ।
ਮਾਡਲ ਸੀ ਦੋ ਹਜ਼ਾਰ, ਹਾਂਜੀ ਹਾਂਜੀ, ਪੰਜ ਲੱਖ ਤੇ ਪਚਾਸੀ ਹਜ਼ਾਰ ਰੁਪਈਆਂ ਦੀ ਕਾਰ ਬਾਈ।
ਹਾਂ, ਟਾਇਰ ਜਮਾ ਨਵੇਂ ਲਵਾਤੇ ਇਹਦੇ।
ਇਹ ਕਾਰ ਜੇ ਕਿਸੇ ਨੇ ਲੈਣੀ ਆ ਤਾਂ ਜਲਦੀ ਵਿਜ਼ਿਟ ਕਰ ਲਿਓ ਕਮਲ ਆਟੋ ਡੀਲਸ ਤੇ। ਦੁਬਾਰਾ ਤੁਹਾਨੂੰ ਕਹਿਣਾ ਫਾਈਨਾਂਸ ਹੋ ਜਾਣਾ ਤੁਹਾਡਾ, ਇਸ ਪੱਖੋਂ ਬੇਚਿੰਤ ਹੋ ਕੇ ਆ ਜਾਓ ਬਾਈ। ਫਾਈਨਾਂਸ ਹੀ ਵੀ ਉਹੀ ਲੱਖ, ਸਵਾ ਲੱਖ, ਡੇਢ ਲੱਖ ਰੁਪਏ ਦੇ ਕੇ ਵੱਧ ਤੋਂ ਵੱਧ ਨਾ।
ਹਾਂਜੀ ਹਾਂਜੀ ਵੀਰੇ, ਬਸ ਇੰਨੇ ਕੁ ਫਾਈਨਾਂਸ ਤੇ ਉਹ ਹੋ ਜਾਂਦੀਆਂ ਨੇ।
ਠੀਕ ਹੈ ਜੀ। ਤੇ ਆਹ ਆ ਗਈ ਆਪਣੀ।
ਇਹ ਆ ਗਈ ਵੀਰੇ FORTUNER ਦੋ ਹਜ਼ਾਰ ਦਸ ਮਾਡਲ ਆ, ਫੋਰ ਬਾਈ ਫੋਰ ਮੈਨੂਅਲ ਆ।
ਹਾਂਜੀ ਹਾਂਜੀ ਹਾਂਜੀ
ਰੇਟ ਪੂਰੇ ਇੰਡੀਆ 'ਚ ਨਹੀਂ ਲੱਭਣਾ, ਬਹੁਤ ਛੋਟਾ ਰੇਟ ਆ ਗੱਡੀ ਦਾ, ਸਿਰਫ ਪੰਜ ਲੱਖ ਤੇ ਪੰਜਾਹ ਹਜ਼ਾਰ।
ਹਾਂ, ਹਾਏ ਹਾਏ, ਸਾਢੇ ਪੰਜ ਲੱਖ ਰੁਪਈਆਂ ਦੇ ਵਿੱਚ FORTUNER ਕਾਰ ਹੈ ਮਿੱਤਰੋ। ਜੇ ਕਿਸੇ ਨੂੰ ਆਹ ਲਿਜਾਣੀ ਹੈ ਕਾਰ, ਇਸ ਤੋਂ ਕੀ ਆਪਾਂ ਸਵਿਫਟ ਦੇ ਰੇਟ ਦੇ ਵਿੱਚ ਆ ਗਈ ਤੁਹਾਡੀ FORTUNER ਬਾਈ।
ਬਿਲਕੁਲ,
ਹੁਣ ਤੁਹਾਨੂੰ ਹੀ ਆਉਣਾ ਜੇ ਆਉਣਾ ਬਾਈ ਹਨਾ।
ਹਾਂ,
ਅੱਜ ਤੁਹਾਨੂੰ ਦਿਖਾਤੀ FORTUNER। ਆ ਆਇਆ ਦੇਖੋ, ਮਾਡਲ ਦੋ ਹਜ਼ਾਰ ਤੇਰਾਂ ਸੀ।
ਦੋ ਹਜ਼ਾਰ ਤੇਰਾਂ ਮਾਡਲ ਆ ਵੀਰੇ, ਪੰਜਾਬ ਨੰਬਰ, ਨੰਬਰ ਸਾਰੇ Punjabi ਨੇ।
ਹਾਂ ਹਾਂ ਹਾਂ
ਰੇਟ ਵੀਰੇ ਬਹੁਤ ਛੋਟਾ ਜਿਹਾ ਗੱਡੀ ਦਾ, ਨੌ ਲੱਖ ਪੰਜਾਹ ਹਜ਼ਾਰ।
ਹਾਂ, ਸਾਢੇ ਨੌ ਲੱਖ ਰੁਪਈਆਂ ਦੀ।
ਵੱਡੇ ਅਲਾਏ ਵੀਲ, ਟਾਇਰਾਂ ਦੀ ਕੰਡੀਸ਼ਨ ਪੂਰੀ ਵਧੀਆ, ਇੰਟੀਰੀਅਰ ਦਿਖਾ ਦੇ ਇਹਦਾ।
ਆ ਦੇਖੋ ਗਨ ਮੈਟਲ ਗ੍ਰੇ ਵਾਲੇ ਬਈ ਲਾਏ ਨੇ।
ਹਾਂ
ਸਾਢੇ ਨੌ ਲੱਖ ਰੁਪਈਆਂ ਦੇ ਵਿੱਚ ਤੇਰਾਂ ਮਾਡਲ FORTUNER ਬਾਈ। ਕੋਈ ਮਾਈ ਦਾ ਲਾਲ ਇਹ ਰੇਟ ਨਹੀਂ ਦੇ ਸਕਦਾ ਜਿਹੜਾ ਰੇਟ ਆਪਾਂ ਤੁਹਾਨੂੰ ਦੇਤਾ। ਬਹੁਤ ਵਧੀਆ ਰੇਟ ਦੇ ਵਿੱਚ ਕਾਰ ਆ, ਬਲੈਕ ਕਲਰ ਦੇ ਵਿੱਚ ਆ।
ਬਿਲਕੁਲ,
ਅੰਦਰੋਂ ਕਾਰ ਜੇ ਮੈਂ ਤੁਹਾਨੂੰ ਦਿਖਾ ਦਾਂ, ਹਾਂ ਕੋਈ ਲੱਗੀ ਨਹੀਂ, ਕੋਈ ਵੱਜੀ ਨਹੀਂ ਇਸ ਗੱਲ ਦੀ ਬਈ, ਬੇਚਿੰਤ ਹੋ ਕੇ ਆ ਜਾਓ।
ਨੰਬਰ ਵੀ ਪੇਡ ਆ ਵੀਰੇ।
ਪੇਡ ਨੰਬਰ ਦੀ ਕਾਰ ਆ।
ਵੀਰੇ ਹੋਰ ਦੱਸਾਂ, ਇਹ ਗੱਡੀ ਸਾਰੀ ਔਨ ਰਿਕਾਰਡ ਆ, ਇੰਨੀ ਵੀ ਇਹਦੇ ਕਲਮ ਨਹੀਂ ਲੱਗੀ ਗੱਡੀ ਦੇ।
ਹਾਂਜੀ ਹਾਂਜੀ ਠੀਕ ਹੈ ਜੀ,
ਇਹਦੇ ਦੋ ਪੀਸ ਰੰਗ ਆਉਣ ਵਾਲੇ ਆ, ਇੱਕ ਆਹ ਸਾਈਡ ਗਲਾਸ, ਇੱਕ ਆਹ ਬੋਨਟ ਜਿਹੜਾ ਪਲਾਸਟਿਕ ਦਾ ਹੁੰਦਾ ਉੱਪਰਲਾ ਪਲਾਸਟਿਕ ਪਾਰਟ, ਇਹ ਧੁੱਪ 'ਚ ਖੜ ਕੇ ਹੋ ਜਾਂਦੇ ਹੁੰਦੇ ਆ ਨਾ ਬਲੈਕ ਕਲਰ ਦੇ, ਥੋੜਾ ਵੱਧ ਉੱਡਦਾ ਹੁੰਦਾ।
ਠੀਕ ਹੈ। ਹਾਂਜੀ, ਬਸ ਪਲਾਸਟਿਕ ਪਾਰਟੀ ਪੇਂਟ ਹੋਣ ਵਾਲਾ ਦੋ ਚੀਜ਼ਾਂ ਇਹ ਤਾਂ ਹੋ ਜਾਂਦੇ ਨੇ ਬਈ। ਠੀਕ ਹੈ।
ਬਸ ਇਹ ਦੋ ਪੀਸ ਕਰਾ ਕੇ ਦੇ ਦਾਂਗੇ, ਬਾਕੀ ਸਾਰੀ ਜੈਨੂਅਨ ਪੇਂਟ ਦੀ ਗੱਡੀ ਆ।
ਅੱਛਾ, ਲੋਨ ਸਾਰੇ ਹੋ ਜੂ।
ਲੋਨ ਇਹਦੇ ਤੇ ਵੀਰੇ ਪੰਜ ਸਾਢੇ ਪੰਜ ਲੱਖ ਦਾ ਹੋਊ, FORTUNER ਵਾਸਤੇ ਚਾਰ ਪੰਜ ਲੱਖ ਦੇਣਾ ਹੀ ਪੈਂਦਾ ਯਾਰ।
ਠੀਕ ਹੈ ਠੀਕ ਹੈ।
ਹਾਂਜੀ
ਲੈ ਵੀ, ਤੇ ਇਹ ਆ ਗਈ। ਇਹ FORTUNER ਵਾਸਤੇ ਪੰਜ ਸਾਢੇ ਪੰਜ ਲੱਖ ਕਿਉਂ ਦੇਣਾ ਪੈਂਦਾ, ਇਹ ਮੈਂ ਤੁਹਾਨੂੰ ਬਾਅਦ ਚੋਂ ਦੱਸੂਗਾ, ਇਹਦੀ ਵੀ ਹਿਸਟਰੀ ਹੈ।
ਇਹਦੇ ਬਹੁਤ ਵੱਡਾ ਕਾਰਨ ਹੈ ਬਈ। ਆ ਗਈ, ਲਓ ਜੀ, ਸਭ ਦੀ ਗੇਮ ਓਵਰ। ਅੱਜ ਆਪਾਂ ਦਵਾਂਗੇ ਤੁਹਾਨੂੰ ਲੈਂਡ ਰੋਵਰ।
ਲੈਂਡ ਰੋਵਰ।
ਆ ਚੈੱਕ ਕਰ ਲਓ ਬਈ, ਟਾਟਾ ਦਾ ਬ੍ਰਾਂਡ ਆ ਲੈਂਡ ਰੋਵਰ।
ਲਓ।
ਜੇ ਕਿਸੇ ਨੂੰ ਨੇ ਕਾਰ ਲੈਣੀ ਆ ਬਿਲਕੁਲ ਥੋੜੇ ਪੈਸਿਆਂ ਦੇ ਵਿੱਚ ਬਈ, ਜਿਹਨੇ ਆਪਾਂ ਕਹਿੰਦੇ ਰੇਂਜ ਰੋਵਰ ਟਾਈਪ ਦਾ ਇੱਕ ਸ਼ੌਂਕ ਪੂਰਾ ਕਰਨਾ ਹਨਾ, ਇਦਾਂ ਦੀ ਉਹ ਮੈਨੂੰ ਲੱਗਦਾ ਰੇਂਜ ਰੋਵਰ ਵੀ ਜਿਹੜੀ।
ਹਾਂਜੀ ਹਾਂਜੀ ਬਿਲਕੁਲ ਵੀਰੇ, ਸੇਮ ਹੀ ਹੁੰਦੀ ਆ ਵੀਰੇ। ਫਰੀਲੈਂਡਰ ਟੂ ਆ, ਉਹਦਾ ਹੁੰਦਾ ਰੇਂਜ ਰੋਵਰ ਸਪੋਰਟ।
ਹਾਂਜੀ ਹਾਂਜੀ ਹਾਂ, ਅੱਜ ਤੁਹਾਨੂੰ ਇੰਟੀਰੀਅਰ ਦਿਖਾ ਦਾਂ ਮੈਂ।
ਦਿਖਾ ਦਿਓ ਇੰਟੀਰੀਅਰ ਇਹਦਾ ਵੀ, ਦੋ ਹਜ਼ਾਰ ਚੌਦਾਂ ਮਾਡਲ ਆ, ਬਹੁਤ ਵਧੀਆ ਇੰਟੀਰੀਅਰ ਦੀ, ਐਕਸਟੀਰੀਅਰ ਸਾਫ ਸੁਥਰਾ ਗੱਡੀ ਦਾ।
ਹੂੰ ਇਹ ਤਾਂ ਇੱਕੋ ਘਰ ਦੀਆਂ ਗੱਡੀਆਂ ਨੇ ਨਾਲੇ ਹਨਾ।
ਬਿਲਕੁਲ ਹਾਂਜੀ,
ਉਹ ਜਿਵੇਂ ਉਹ ਨਹੀਂ ਅਰਬਨ ਕਰੂਜ਼ਰ ਆ ਗਈ, ਇੱਕ ਬਰੇਜ਼ਾ ਆ ਗਈ ਲਿਖ ਕੇ, ਬਸ ਉਹ ਕੰਮ ਹੈ।
ਹਾਂ ਬਸ ਬਸ ਉਹੀ ਉਹੀ ਗੱਲ ਆ, ਉਹੀ ਗੱਲ ਆ।
ਠੀਕ ਹੈ, ਅੰਦਰੋਂ ਬਾਹਰੋਂ ਇੰਟੀਰੀਅਰ ਬਾਈ ਸੇਮ ਹੀ ਹੁੰਦਾ ਗੱਡੀਆਂ ਦਾ।
ਹਾਂ,
ਤੇ ਚੈੱਕ ਕਰ ਲਓ, ਲੈਂਡ ਰੋਵਰ ਫਰੀਲੈਂਡਰ ਹੈ ਬਾਈ, ਮਾਡਲ ਦੋ ਹਜ਼ਾਰ ਚੌਦਾਂ।
ਫਰੀਲੈਂਡਰ ਟੂ ਮਾਡਲ ਦੋ ਹਜ਼ਾਰ ਚੌਦਾਂ ਵੀਰੇ, ਰੇਟ ਬਹੁਤ ਛੋਟਾ ਜਿਹਾ, ਸਾਢੇ ਸੱਤ ਲੱਖ ਰੁਪਏ ਦੀ ਰੇਂਜ ਰੋਵਰ ਅੱਜ।
ਅੱਛਾ ਰੇਟ? ਹਾਂਜੀ, ਲੈ ਵੀ ਸੱਤ ਲੱਖ ਤੇ ਪੰਜਾਹ ਹਜ਼ਾਰ ਰੁਪਈਆਂ ਦੇ ਵਿੱਚ ਬਈ ਇਹ ਕਾਰ ਲੈ ਜਾਓ, ਤੇ ਦੋ ਲੱਖ ਰੁਪਏ ਦੇ ਕੇ ਇਹਦੇ ਹੀ FINANCE ਹੋ ਜਾਊਗਾ ਹਨਾ।
ਹਾਂਜੀ ਵੀਰੇ, FINANCE ਕਰਾ ਦਾਂਗੇ, ਹੋ ਸਕਦਾ ਵੱਧ ਹੀ ਹੋ ਜੇ।
ਬਾਕੀ ਪੰਜ ਲੱਖ ਦਾ FINANCE ਕਰਾ ਦਾਂ, ਇਹਦਾ ਜ਼ਿਆਦਾ ਤੋਂ ਜ਼ਿਆਦਾ ਕਹਤਾ ਤੁਹਾਨੂੰ ਹਨਾ।
ਹਾਂ ਹਾਂ ਬਿਲਕੁਲ।
ਤੇ ਆਹ ਆ ਗਈ ਲਓ ਜੀ ਸਭ ਦੀ ਹਰਮਨ ਪਿਆਰੀ ਕਾਰ
ਲਓ ਹਾਂਜੀ, ਟੋਇਟਾ FORTUNER ਦੋ ਹਜ਼ਾਰ ਸਤਾਰਾਂ ਮਾਡਲ ਆ ਵੀਰੇ ਇਹ, ਫਸਟ ਓਨਰ ਗੱਡੀ ਆ, ਪੂਰੀ ਸਾਫ ਸੁਥਰੀ ਗੱਡੀ।
FORTUNER. ਹਾਂ ਠੀਕ ਹੈ ਜੀ। ਹਾਂਜੀ,
ਇਹਦੀ ਜਿਹੜੀ ਸੈਰਾਮਿਕ ਕੋਟਿੰਗ ਤੋਂ ਉੱਪਰ ਹੁੰਦੀ ਆ ਇੱਕ ਗ੍ਰੈਫਾਈਨ ਕੋਟਿੰਗ, ਗ੍ਰੈਫਾਈਨ ਕੋਟਿੰਗ ਹੋਈ ਹੋਈ ਆ ਗੱਡੀ ਤੇ।
ਗ੍ਰਿਫਾਈਨ। ਠੀਕ ਹੈ,
ਆਲਮੋਸਟ ਸਾਰੀ ਓਰੀਜਨਲ ਪੇਂਟ ਦੀ ਗੱਡੀ ਆ, ਇੱਕ ਦਾ ਬੰਪਰ ਬੰਪਰ ਟੱਚਿੰਗ ਜ਼ਰੂਰ ਹੋ ਸਕਦਾ।
ਠੀਕ ਹੈ,
ਤੇ ਟਾਇਰ ਜਮਾ ਨਵੇਂ ਆ ਗੱਡੀ ਦੇ, ਇੰਟੀਰੀਅਰ ਪੂਰਾ ਹੀ ਰੱਜ ਕੇ ਹੀ ਨਵਾਂ ਵਾ।
ਹੂੰ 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 ਠੀਕ ਹੈ,
ਤੇ ਚੱਲੀ ਹੈਗੀ ਗੱਡੀ ਸਾਰੀ ਇੱਕ ਲੱਖ ਛੇ ਹਜ਼ਾਰ ਕਿਲੋਮੀਟਰ, ਬਹੁਤ ਨੀਟ ਐਂਡ ਕਲੀਨ ਆ।
ਠੀਕ ਹੈ ਜੀ। ਲਓ ਬਈ ਚੈੱਕ ਕਰੋ। ਤੇ ਇਹ ਕਾਰ ਦੇ ਤਾਂ ਅਕਸਰ ਇੱਕ ਇੱਕ ਕਹਾਵਤ ਵੀ ਕਹਿੰਦੇ, ਕਹਿੰਦਾ ਦਾਦਾ ਲੈ ਤੇ ਪੋਤਾ ਵਰਤੇ ਹਨਾ, ਗੇੜੀ ਗੇੜੀ ਲਾ ਕੇ ਘਰ ਨੂੰ ਵਰਤੇ।
ਬਿਲਕੁਲ ਜੀ, ਪੋਤਾ ਹੰਡਾਵੇ ਇਹ ਤਾਂ ਘਰ ਨੂੰ ਆਵੇ।
ਤੇ ਬਈ ਵਧੀਆ ਯਾਰ ਬਈ ਇਹ ਕਾਰ ਨੂੰ ਤਾਂ ਕੋਈ ਮਨਾ ਹੀ ਨਹੀਂ ਕਰ ਸਕਦਾ ਵੀ ਯਾਰ ਅਸੀਂ ਲੈਣੀ ਨਹੀਂ ਹਨਾ।
ਬਿਲਕੁਲ।
ਕੋਈ ਵੀ ਬੰਦਾ ਹੋਵੇ ਉਹਦੇ ਮੂੰਹ ਚੋਂ ਹਾਂ ਹੀ ਨਿਕਲਣੀ ਯਾਰ ਵੀ ਅਸੀਂ FORTUNER ਲੈਣੀ ਹੈ। ਠੀਕ ਹੈ, ਬਾਕੀ ਉਹੀ ਗੱਲ ਆ ਵੀ ਇਹਦੇ,
ਬਾਕੀ ਆਪਾਂ ਰੇਟ ਉਹੋ ਜਿਹਾ ਦੇ ਦੇਣਾ, ਫਿਰ ਲੈ ਕੇ ਜਾਣੀ ਪੈਣੀ ਆ।
ਹਾਂ ਬਸ ਐ ਵੀ ਤੁਹਾਡੀ ਜੇਬ ਥੋੜੀ ਭਾਰੀ ਹੋਣੀ ਚਾਹੀਦੀ ਹੈ ਇਹਨੂੰ ਲੈਣ ਵਾਸਤੇ। ਜੇ FINANCE ਕਰਾਉਣਾ ਫਿਰ ਚਲੋ ਬਾਅਦ ਦੀ ਗੱਲਾਂ, ਪੰਜ ਚਾਰ ਲੱਖ ਰੁਪਏ ਦੇ ਕੇ ਤੇ FINANCE ਵੀ ਹੋ ਜਾਣਾ।
ਹਾਂਜੀ ਹਾਂਜੀ, ਮਾਡਲ ਦੋ ਹਜ਼ਾਰ ਸਤਾਰਾਂ ਜੀ ਤੇ ਫੁੱਲ ਇੰਸ਼ੋਰੈਂਸ ਆ ਵੀਰੇ, ਪਚਾਸੀ ਹਜ਼ਾਰ ਦੀ ਇੰਸ਼ੋਰੈਂਸ ਹੀ ਹੋਈ ਆ ਗੱਡੀ ਦੀ, ਫਸਟ ਓਨਰ।
ਅੱਛਾ ਮਾਡਲ ਸੀ ਦੋ ਹਜ਼ਾਰ ਸੋਲਾਂ ਜਾਂ ਸਤਾਰਾਂ? ਹਾਂਜੀ ਠੀਕ ਹੈ। ਅੱਛਾ ਫੁੱਲ,
ਹਾਂ, ਫੁੱਲ ਜਮਾ ਡਿਪ ਕੈਪ ਵਾਲੀ
ਠੀਕ ਹੈ। ਲਓ ਜੀ, ਲੱਖ ਅਰਾਊਂਡ ਲੱਖ ਰੁਪਏ ਦੀ ਹੋਈ ਹੋਈ ਹੈ ਇੰਸ਼ੋਰੈਂਸ ਹੋਈ ਹੋਈ ਆ।
ਇੰਸ਼ੋਰੈਂਸ ਹੀ ਹੋਈ ਹੋਈ ਆ ਵੀਰੇ। ਫਸਟ ਓਨਰ ਗੱਡੀ ਆ, ਰੇਟ ਤੇਈ ਲੱਖ ਪਚਾਨਵੇਂ ਹਜ਼ਾਰ
ਹੂੰ ਹੂੰ ਬਸ ਮਾਰਕੀਟ ਮੰਗਦੀ ਹੈਗੀ ਪੱਚੀ ਪੱਚੀ ਛੱਬੀ ਛੱਬੀ ਲੱਖ ਰੁਪਈਆ, ਅਠਾਈ ਲੱਖ ਰੁਪਈਆ ਹੀ ਮੰਗਦੀ ਆ।
ਬਸ, ਅਠਾਈ ਲੱਖ ਰੁਪਈਆ, ਸਾਢੇ ਅਠਾਈ ਲੱਖ ਰੁਪਈਆ ਆਪਣੇ ਕੋਲੇ, ਇਹਦਾ ਵੀ ਰੇਟ ਘੱਟ ਆ, ਪਚਾਨਵੇਂ ਹਜ਼ਾਰ।
ਹਾਂ, ਪਰ ਸਾਡੇ ਲਵੇ ਹੈਗੀ ਹੈਗੀ ਤੇਈ ਲੱਖ ਪਚਾਨਵੇਂ ਹਜ਼ਾਰ ਰੁਪਈਆ ਦੀ ਕਾਰ ਹੈ ਇਹ। ਲੈ ਜਾਓ ਜੇ ਕਿਸੇ ਨੇ ਕਾਰ ਲੈ ਜਾਣੀ ਆ। ਓਨਰ ਫਸਟ ਹੈ ਤੇ ਨੰਬਰ
ਨੰਬਰ ਵੀਰੇ ਪੰਜਾਬ ਦਾ ਲਵਾ ਕੇ ਦਵਾਂਗੇ।
ਪੰਜਾਬ ਦਾ।
ਠੀਕ ਹੈ। ਤੇ ਆ ਜਾਓ ਫਿਰ ਲੈ ਜਾਓ ਜੇ ਕਿਸੇ ਨੇ ਕਾਰ ਲੈ ਜਾਣੀ ਹੈ ਬਈ, ਹਨਾ।
ਹਾਂ,
ਤੇ ਅਗਲੀ ਆ ਗਈ ਤੁਹਾਡੀ FORTUNER ਅਗੇਨ।
ਦੋ ਹਜ਼ਾਰ, ਹਾਂਜੀ, ਫਿਰ ਨਵੀਂ, ਇਹ ਨਵੀਂ ਸ਼ੇਪ ਚ ਆ ਗਈ FORTUNER ਵੀਰੇ, ਇਹ ਲੇਟੈਸਟ ਚੱਲਦੀ ਪਈ ਜਿਹੜੀ।
ਹਾਂ, ਇਹ ਕਿੱਟ ਲੱਗੀ ਹੈ, ਠੀਕ ਹੈ,
ਹਾਂਜੀ ਹਾਂਜੀ, ਕਿੱਟ ਲੱਗੀ ਹੈ। ਇਹ ਵੀਰੇ ਦੋ ਹਜ਼ਾਰ ਸੋਲਾਂ ਮਾਡਲ ਆ, ਸੈਕੰਡ ਓਨਰ ਆ, ਲੋਕਲ ਲੁਧਿਆਣਾ ਨੰਬਰ ਦੀ ਗੱਡੀ ਆ, ਪੱਕੇ ਨੰਬਰ ਦੀ।
ਹਾਂਜੀ, ਠੀਕ ਹੈ, ਹੂੰ ਹੂੰ ਠੀਕ ਹੈ, ਠੀਕ ਹੈ ਜੀ, ਹਾਂਜੀ,
ਅਲਾਏ ਟਾਇਰ ਚੈੱਕ ਕਰਾ ਦਿਓ, ਜਮਾਂ ਹੀ ਨਵੇਂ ਆ, ਤੇ ਇੰਟੀਰੀਅਰ ਵੀ ਚੈੱਕ ਕਰਾ ਦਿਓ।
ਹਾਂ ਹਾਂ ਹਾਂ। ਅੰਦਰੋਂ ਦਿਖਾਦਾ, ਅੰਦਰੋਂ ਹੀ ਪੂਰੀ ਸੈਕਸੀ ਆ ਬਈ ਕਾਰ ਇਹ, ਹਨਾ। ਐਨ ਵਧੀਆ ਕਾਰ ਹੈ।
ਹਾਂਜੀ ਹਾਂਜੀ ਵੀਰੇ,
ਜੇ ਕਿਸੇ ਨੂੰ ਕਾਰ ਲੈਣੀ ਆ ਬਈ, ਉਹ ਕੌਣ ਕਹੂਗਾ ਵੀ ਮੈਂ ਲੈਣੀ ਨਹੀਂ, ਲੈਣੀ ਹੈ, ਲੈਣੀ ਹੈ।
ਵੀਰੇ ਲੈਣੀ ਲੈਣੀ ਆ ਸਾਰਿਆਂ ਨੇ ਗੱਡੀ ਇਹ ਤਾਂ।
ਹਾਂ, ਇਹ ਕਾਰ ਦਾ ਸੁਪਨਾ ਇਹ ਸ਼ੁਰੂ ਤੋਂ ਜਦੋਂ ਦੋ ਹਜ਼ਾਰ ਅੱਠ ਤੋਂ ਆਈ ਹੈ।
ਇਹ ਤਾਂ ਬਸ ਮਾੜਾ ਰੱਬ ਸਾਥ ਦਵੇ, FORTUNER ਤਾਂ ਪਹਿਲਾਂ ਲੈਣੀ ਆ ਨਾ।
ਹਾਂ, ਹਾਏ ਹਾਏ, ਆਹ ਤਾਂ ਗੱਲ ਬਣਦੀ ਆ, ਹਨਾ। ਜੇ ਰੱਬ ਥੋੜੇ ਜਿਹੇ ਪੈਸੇ ਹੋਰ ਦੇ ਦੇ ਨਾ, ਮੈਂ FORTUNER ਲੈ ਲਾਂ। ਆਹ ਗਾ ਨਵੀਂ ਸ਼ੇਪ ਵਾਲੀ ਲੈਣੀ ਆ, ਠੀਕ ਹੈ।
ਨਵੀਂ ਸ਼ੇਪ ਵਾਲੀ ਲੈਣੀ ਨਾਲੇ, ਚੱਕ ਚੌਵੀ ਮਾਡਲ ਵਾਲੀ ਸ਼ੇਪ ਚ।
ਤੇ ਇਹ ਆ ਗਈ ਬਈ ਆਪਣੇ ਲਈ ਮਾਡਲ ਦੋ ਹਜ਼ਾਰ,
ਦੋ ਹਜ਼ਾਰ ਸੋਲਾਂ ਮਾਡਲ ਆ ਵੀਰੇ, ਲਾਸਟ ਦੀ ਆ, ਦੋ ਹਜ਼ਾਰ ਸੋਲਾਂ ਦੇ ਦਸੰਬਰ ਦੀ, ਸੈਕੰਡ ਓਨਰ ਆ, ਪੂਰੀ ਨੀਟ ਐਂਡ ਕਲੀਨ ਆ।
ਹਾਂਜੀ, ਠੀਕ ਹੈ, ਓਕੇ ਓਕੇ,
ਇਹ ਤੇ ਸੈਰਾਮਿਕ ਕੋਟਿੰਗ ਹੋਈ ਹੋਈ ਆ। ਗੱਡੀ ਦਾ ਰੇਟ ਇਹਦਾ ਰੱਖਿਆ ਸਾਢੇ ਛੱਬੀ ਲੱਖ ਰੁਪਈਆ।
ਸਾਢੇ ਛੱਬੀ ਲੱਖ ਰੁਪਏ।
ਹਾਂਜੀ ਵੀਰੇ, ਹਾਂਜੀ ਹਾਂਜੀ, ਲੋਕਲ ਨੰਬਰ ਲੁਧਿਆਣੇ ਦਾ,
ਲਓ ਜੀ, ਇਹ ਪੰਜਾਬ ਨੰਬਰ ਹੈ, ਹਨਾ। ਸਾਢੇ ਛੱਬੀ ਲੱਖ ਰੁਪਈਆਂ ਦੇ ਵਿੱਚ ਤੁਹਾਨੂੰ ਇਹ ਕਾਰ ਮਿਲ ਜਾਣੀ ਹੈ। ਤੇ ਇਹ ਹੈਗੀ ਹੈਗੀ ਕਿਸੇ ਦੇ ਘਰ ਦੀ ਕਾਰ, ਇਹ ਹੈਗੀ ਹੈ ਘਰ ਦੀ ਕਾਰ, ਇਹ ਹੈਗੀ ਆ ਬਾਈ ਹੋਰਾਂ ਦੀ ਆਪਦੀ ਕਾਰ, ਹਨਾ।
ਬਿਲਕੁਲ ਘਰੇਲੂ ਗੱਡੀ ਆ ਵੀਰੇ, ਕਸਟਮਰ ਦੀ ਕਾਰ ਆ।
ਉਹੀ ਹੈ ਬਈ, ਜਿਹੜੀ ਬਾਈ ਹੋਰਾਂ ਦੀ ਆਪਦੀ ਹੈਗੀ ਉਹਦਾ ਰੇਟ ਬਹੁਤ ਥੋੜਾ ਰੱਖਿਆ ਹੈ ਆਪਾਂ, ਠੀਕ ਹੈ।
ਥੱਲੇ
ਤੇ ਪਰ ਜਿਹੜੀ ਘਰ ਦੀ ਜੋ ਅਗਲੇ ਦੀ ਡਿਮਾਂਡ ਹੈ ਬਈ, ਹਨਾ, ਆਪਾਂ ਅਗਲੇ ਦਾ ਕੁਝ ਨਹੀਂ ਕਹਿ ਸਕਦੇ।
ਅਗਲੀ ਡਿਮਾਂਡ ਆ ਜੀ, ਮੌਕੇ ਤੇ ਡੀਲ ਕਰਾਉਂਗਾ, ਕੋਈ ਨਹੀਂ, ਆਓ ਤੁਸੀਂ।
ਹਾਂ, ਤੇ ਇਹ ਹੈਗੀ ਕਾਰ ਤੁਹਾਡੀ, ਇਹ ਲਿਜਾਓ। ਅੱਛਾ, ਕਿੰਨੇ ਪੈਸੇ ਦੇਣੇ ਪੈਣਗੇ ਜੇ ਕਾਰ ਲੈਣੀ ਹੈ ਕਿਸੇ ਨੇ?
ਇਹ ਵੀਰੇ ਤਕਰੀਬਨ ਇਹਦੇ ਤੇ ਲੋਨ ਹੋਊਗਾ ਅਠਾਰਾਂ ਉੱਨੀ ਲੱਖ ਦਾ ਲੋਨ ਹੋ ਜੂ। ਇਹ ਨਾ ਫੋਰ ਬਾਈ ਫੋਰ ਆਟੋਮੈਟਿਕ ਆ ਗੱਡੀ।
ਅੱਛਾ, ਫੋਰ ਬਾਈ ਫੋਰ ਹੈ, ਫੇਰ ਤਾਂ ਇਹਦਾ ਤਾਂ ਕਰਕੇ ਰੇਟ ਜ਼ਿਆਦੇ ਹੈ।
ਹਾਂਜੀ, ਫੋਰ ਬਾਈ ਫੋਰ ਹਾਂ ਹਾਂ, ਫੋਰ ਬਾਈ ਫੋਰ ਆਟੋ ਆ ਇਹ।
ਹਾਂ
ਆਪਣੇ ਲਈ ਫੋਰ ਬਾਈ ਟੂ ਆਟੋ ਆ, ਇਹ ਫੋਰ ਬਾਈ ਫੋਰ ਆਟੋ ਆ।
ਹਾਂ ਹਾਂ ਹਾਂ, ਠੀਕ ਹੈ ਓਏ, ਫੋਰ ਬਾਈ ਫੋਰ।
ਤੇ ਬਾਕੀ ਇਹਦੇ ਕਿੱਟ ਵੀ ਲੱਗੀ ਆ ਵੀਰੇ, ਉਹ ਵੀ ਯਾਰ ਸੋਹਣੀ।
ਹੂੰ, ਜਿਹੜੀ ਫੋਰ ਬਾਈ ਫੋਰ ਆ ਨਾ, ਉਹ ਵੀ ਕੰਪਨੀ ਦੇ ਵਿੱਚ ਪੰਜ ਲੱਖ ਰੁਪਏ ਮਹਿੰਗੀ ਹੈ।
ਮਹਿੰਗੀ ਮਹਿੰਗੀ ਆ ਵੀਰੇ ਪੰਜ ਲੱਖ।
ਹਾਂ ਬਈ, ਜਿਹੜੇ ਬਾਈ ਕਹਿਣਗੇ ਨਾ ਵੀ ਇਹ ਮਹਿੰਗੀ ਹੈ ਮਹਿੰਗੀ, ਉਹ ਇਸ ਹਿਸਾਬ ਨਾਲ ਮਹਿੰਗੀ ਹੈ ਬਾਈ। ਫੋਰ ਬਾਈ ਫੋਰ ਹੈ ਗੱਡੀ, ਆਟੋਮੈਟਿਕ ਨਾਲੇ, ਹਨਾ।
ਹਾਂ, ਆਟੋਮੈਟਿਕ ਦੋਨੇ ਹੀ ਨੇ।
ਤੇ ਇਹ ਹੈਗੇ ਫੋਰ ਬਾਈ ਟੂ, ਇਹ ਆਟੋਮੈਟਿਕ ਹੈ। ਦੋਨੇ ਫਸਟ ਓਨਰ ਨੇ।
ਹਾਂ, ਇਹ ਸੈਕੰਡ ਓਨਰ ਆ ਵੀਰੇ, ਉਹ ਫਸਟ ਓਨਰ ਆ।
ਅੱਛਾ ਜੀ, ਸੈਕੰਡ ਉਹ ਫਸਟ ਓਨਰ ਹੈ, ਠੀਕ ਹੈ।
ਹਾਂਜੀ
ਤੇ ਆਹ ਲੈ ਜਾਓ ਬਾਈ, ਉਹੀ ਲੋਨ ਪੰਜ ਲੱਖ ਦੋ ਤੇ ਆਹ ਕਾਰ ਲਿਜਾ ਸਕਦੇ ਹੋ ਬਾਈ, ਬਾਕੀ ਤੁਹਾਡੀ ਕਿਸ਼ਤਾਂ ਹੋ ਜਾਣਗੀਆਂ।
ਬਿਲਕੁਲ।
ਲਓ ਬਾਈ, ਆਹ ਵੀ ਆ ਗਈ।
ਇਹ ਵੀਰੇ ਇੱਕ ਹੁੰਦਾ ਕਹਿੰਦੇ ਆ ਤਾਂਬਾ, ਪਿੱਤਲ ਹੈ, ਫਿਰ ਉਸ ਤੋਂ ਬਾਅਦ ਆ ਜਾਂਦੀ ਚਾਂਦੀ, ਫਿਰ ਆਂਦਾ ਸੋਨਾ।
ਹਾਂਜੀ ਹਾਂਜੀ ਹਾਂਜੀ, ਸੋਹਣਾ ਇਹ ਹੀਰਾ, ਇਹ ਹੀਰਾ ਡਾਇਮੰਡ ਹੈ ਬਾਈ।
ਇਹ ਫਿਰ ਇਹ ਹੀਰੇ ਵਾਲਾ ਕੰਮ ਆ, ਇਹ ਹੀਰਾ ਲਿਆਂਦਾ ਅਸੀਂ ਅੱਜ।
ਅਬ ਮੇਰੇ ਨਾ ਮਿੱਤਰ ਨੂੰ ਗੱਡੀ ਚਾਹੀਦੀ ਸੀ, ਮੈਂ ਰੀਅਲਟੀ ਦੱਸਦਾ, ਗੱਪ ਤਾਂ ਆਪਾਂ ਕੀ ਮਾਰਨਾ, ਤੁਸੀਂ ਆਪ ਹੀ ਦੱਸ ਦਿਓ ਕੀ ਗੱਲ ਹੋਈ ਸੀ।
ਹਾਂ, ਲੱਭੀ ਨਹੀਂ।
ਤਿੰਨ ਮਹੀਨੇ ਮੈਂ ਫੋਨ ਕਰਦਾ ਰਿਹਾ, ਮੈਂ ਵੀਰੇ ਕੋਈ ਆਟੋਮੈਟਿਕ ਜੈਡ ਦੇ ਦਿਓ, ਆਟੋਮੈਟਿਕ ਜੈਡ ਦੇ ਦਿਓ।
ਹਾਂ
ਅੱਜ ਆ ਗਈ, ਉਹਨੇ ਗੱਡੀ ਲੈ ਲਈ ਆਪਦੀ, ਉਹਨੇ ਆਪਦੀ ਪਹਿਲਾਂ ਗੱਡੀ ਲੈ ਲਈ, ਉਹਨੇ ਨਵੀਂ ਕਢਾ ਲਈ ਤੇ ਆ ਹੁਣ ਬਾਈ ਹੋਰਾਂ ਲਵੇ ਆ ਗਈ।
ਲੈ ਲਈ ਉਹਨੇ,
ਮਾਂ ਜਦੋਂ ਲੋੜ ਹੁੰਦੀ ਉਦੋਂ ਤਾਂ ਮਿਲਦੀ ਨਹੀਂ, ਹਨਾ।
ਉਦੋਂ ਨਹੀਂ ਮਿਲਦੀ। ਚਲੋ ਅੱਜ ਦੀ ਡੇਟ 'ਚ ਜਿਹਨੂੰ ਲੋੜ ਆ ਉਹਨੂੰ ਦਵਾਂਗੇ ਇਹ।
ਹਾਂ, ਇਹ ਲੈ ਜਾਓ ਬਈ, ਇਹ ਵਿਕ ਜਾਣੀ ਹੈ ਛੇਤੀ।
ਹਾਂ
ਹੁਣ ਫਿਰ ਤੁਸੀਂ ਆਪਦਾ ਕਹਦੇ ਕਿ ਹੱਥ ਨਾ ਮਲਦੇ ਰਹਿ ਜਾਓ ਬਈ।
ਆ ਫੇਰ ਕਹਿੰਦੇ ਕਹਿੰਦੇ ਤੁਸੀਂ ਵੀਡੀਓ ਪਾ ਦਿੰਦੇ ਹੋ, ਗੱਡੀ ਹੁੰਦੀ ਨਹੀਂ। ਗੱਡੀ ਹੈਗੀ, ਆ ਜਾਓ ਹੁਣ।
ਹਾਂ, ਆ ਹੈਗੀ ਆ, ਇਹਦੇ ਨਾਲ ਦੀ ਦੋ ਖੜੀਆਂ ਨਾਲੇ, ਇੱਕ ਨਹੀਂ ਦੋ।
ਆ ਇੱਕ ਹੋਰ ਇੱਕ ਹੋਰ ਆ, ਉਹ ਉੱਨੀ ਮਾਡਲ ਆ।
ਹਾਂ, ਉਹ ਉੱਨੀ ਮਾਡਲ ਹੈ।
ਇਹ ਆਪਣੀ ਹੈਗੀ ਆ ਦੋ ਹਜ਼ਾਰ ਵੀਰੇ ਇੱਕੀ ਮਾਡਲ ਆ, ਬੀ ਐਸ ਸਿਕਸ ਆਟੋਮੈਟਿਕ, ਠੀਕ ਆ, ਆਟੋਮੈਟਿਕ ਜੀ ਫੋਰ ਆ, ਦੋ ਪੁਆਇੰਟ ਚਾਰ ਇੰਜਨ ਵਾਲੀ, ਚੌਵੀ ਸੌ ਸੀਸੀ ਵਾਲੀ, ਠੀਕ ਹੈ ਜੀ।
ਠੀਕ ਹੈ, ਠੀਕ ਹੈ। ਹਾਂ ਹਾਂ, ਅੱਛਾ, ਚੌਵੀ ਸੌ ਸੀਸੀ ਹੈ। ਕਿੰਨਾ ਪ੍ਰਾਈਸ ਰੱਖਿਆ ਦਾ?
ਇਹ ਗੱਡੀ ਦਾ ਰੇਟ ਰੱਖਿਆ ਵੀਰੇ ਸਾਢੇ ਅਠਾਰਾਂ ਲੱਖ ਰੁਪਈਆ ਸਿਰਫ ਸਿਰਫ।
ਅਠਾਰਾਂ ਸਿਰਫ। ਲੈ ਵੀ ਅਠਾਰਾਂ ਲੱਖ ਤੇ ਪੰਜਾਹ ਹਜ਼ਾਰ ਰੁਪਏ ਡਿਮਾਂਡਿੰਗ ਪ੍ਰਾਈਸ ਹੈ। ਮੌਕੇ ਤੇ ਜਿਹੜਾ ਤੁਹਾਡਾ ਬਈ ਹਨਾ ਹੋ ਜਾਣਾ ਤੁਹਾਡਾ।
ਨੰਬਰ ਬਹੁਤ ਸੋਹਣਾ ਗੱਡੀ ਦਾ, ਸੱਤ ਜ਼ੀਰੋ ਜ਼ੀਰੋ ਸੱਤ, ਦਿਖਾ ਦਿਓ।
ਹੂੰ ਅੱਛਾ, ਆਹ ਚੈੱਕ ਕਰੋ ਬਈ, ਸੱਤ ਜ਼ੀਰੋ ਜ਼ੀਰੋ ਸੱਤ ਬਈ ਆਹ ਨੰਬਰ ਹੈ, ਲੋਕਲ ਪੀ ਬੀ ਜ਼ੀਰੋ ਅੱਠ ਨੰਬਰ ਹੈ, ਹੈ ਜਲੰਧਰ ਨੰਬਰ ਦੀ ਕਾਰ ਹੈ।
ਹਾਂਜੀ, ਜਲੰਧਰ ਨੰਬਰ ਦੀ ਗੱਡੀ ਆ,
ਤੇ ਸਾਨੂੰ ਆਪਣੇ ਮਿੱਤਰਾਂ ਨਾਲ ਬੜਾ ਪਿਆਰ ਹੈ। ਤੇ ਆਜੋ ਜੇ ਕਿਸੇ ਨੇ ਕੋਈ ਕਾਰ ਲੈਣੀ ਹੈ ਕਮਲ ਆਟੋ ਡੀਲਸ ਤੇ। ਇਹ ਹੈਗਾ ਸੀ ਪਾਰਟ ਵਨ ਤੇ ਪਾਰਟ ਟੂ ਬਹੁਤ ਛੇਤੀ ਆਊਗਾ ਤੁਹਾਡੇ ਲਈ, ਉਹਦੇ ਵਿੱਚ ਆਪਾਂ ਦਵਾਂਗੇ ਤੁਹਾਨੂੰ ਹੈਚਬੈਕ, ਸਿਡਾਨ, ਇਦਾਂ ਦੀਆਂ ਕਾਰਾਂ।
Part ਵਨ। ਛੋਟੀਆਂ, ਹਾਂ, ਛੋਟੀਆਂ ਕਾਰਾਂ ਸਾਰੀਆਂ।
ਅੱਜ ਤੁਹਾਨੂੰ ਦਿੱਤੀਆਂ ਆਪਾਂ ਸਾਰੀਆਂ ਐਸਯੂਵੀ ਕਾਰਾਂ। ਤੇ ਵਿਜ਼ਿਟ ਕਰ ਲਿਓ ਛੇਤੀ ਤੋਂ ਛੇਤੀ ਕਮਲ ਆਟੋ ਡੀਲਸ ਤੇ। ਇਹ ਸਾਰਾ ਸਟਾਕ ਤੁਹਾਡੇ ਵਾਸਤੇ ਬਈ ਬਹੁਤ ਮੁਸ਼ਕਿਲ ਨਾਲ ਇਕੱਠਾ ਕਰਿਆ ਸੀ। ਆਜੋ ਫਿਰ ਜੇ ਕਿਸੇ ਨੇ ਕਾਰਾਂ ਲੈਣੀਆਂ ਨੇ। ਚੱਲੀਏ ਫਿਰ ਵੀਰ ਆਪਾਂ ਨਾ ਕੁਝ ਕਹਿਣਾ ਦਾ ਕੁਝ ਕਹਿ ਦਿਓ।
ਹਾਂਜੀ ਹਾਂਜੀ ਵੀਰੇ, ਬਸ ਵੀਰੇ ਬੇਨਤੀ ਆ ਸਾਰੇ ਵੀਰਾਂ ਨੂੰ, ਆਓ ਪਿਆਰ ਨਾਲ ਆਪਦੇ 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 ਪਸੰਦ ਦੀਆਂ ਸਾਰੇ ਤਰ੍ਹਾਂ ਦੀਆਂ ਆਪਣੇ ਕੋਲ ਗੱਡੀਆਂ ਖੜੀਆਂ ਨੇ, ਜਿਹੜੀ ਤੁਹਾਨੂੰ ਪਸੰਦ ਆਉਂਦੀ ਆਪਦੀ ਪਸੰਦ ਕਰਕੇ ਲੈ ਕੇ ਜਾਓ।
ਹਾਂ, ਠੀਕ ਹੈ ਜੀ ਫਿਰ।
ਠੀਕ ਹੈ ਜੀ।